Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੋ ਹਾਲਾਤ ਇੰਡੀਆ ਦੇ ਵਿੱਚ ਚੱਲ ਰਹੇ ਆ, ਸੋ ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਆਪਣੇ ਜਿਹੜੇ ਐਗਜ਼ਾਮ ਹੋਣ ਜਾ ਰਹੇ ਸੀਗੇ, ਠੀਕ ਹੈ, ਆਉਣ ਵਾਲੇ 3 ਦਿਨਾਂ ਦੇ ਵਿੱਚ, ਉਹਨਾਂ ਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਆ। ਸੋ ਜਿਹੜੇ ਐਗਜ਼ਾਮ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਜਿਵੇਂ ਕਿ ਅੱਜ ਦਾ ਜਿਹੜਾ ਐਗਜ਼ਾਮ ਸੀਗਾ, ਠੀਕ ਹੈ, 9 ਮਈ ਨੂੰ ਜਿਹੜਾ ਐਗਜ਼ਾਮ ਹੋਣ ਜਾ ਰਿਹਾ ਸੀਗਾ ਔਰ 10 ਮਈ ਨੂੰ ਜਿਹੜਾ ਕੱਲ੍ਹ ਐਗਜ਼ਾਮ ਹੋਣਾ ਸੀ ਔਰ ਜਿਹੜਾ ਐਗਜ਼ਾਮ ਮੰਡੇ ਹੋਣਾ ਸੀ, ਇਹਨਾਂ ਸਾਰਿਆਂ ਨੂੰ ਜਿਹੜਾ ਆ ਪੋਸਟਪੋਨ ਕਰ ਦਿੱਤਾ ਹੈ, ਠੀਕ ਹੈ। ਚਾਹੇ ਐਗਜ਼ਾਮ ਜਿਹੜੇ ਸੀਗੇ ਬੀਐਡ ਦੇ ਸੀਗੇ, ਚਾਹੇ ਐਗਜ਼ਾਮ ਜਿਹੜੇ ਉਹ ਗ੍ਰੈਜੂਏਸ਼ਨ ਦੇ ਸੀਗੇ ਜਾਂ ਕਿਸੇ ਹੋਰ ਵੀ ਜਿਹੜੇ ਕਿਸੇ ਵੀ ਐਜੂਕੇਸ਼ਨ ਨਾਲ ਸੰਬੰਧਿਤ ਐਗਜ਼ਾਮ ਸੀਗੇ, ਉਹ ਸਾਰੇ ਦੇ ਸਾਰੇ ਜਿਹੜੇ ਆ ਪੋਸਟਪੋਨ ਕਰ ਦਿੱਤੇ ਗਏ ਆ, ਠੀਕ ਹੈ। ਸੋ ਇੱਥੇ ਤੁਹਾਨੂੰ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਤੁਸੀਂ ਆਪਣੇ ਜਿਹੜਾ ਆ ਪੇਪਰਾਂ ਦੇ ਜਿਹੜਾ ਤਿਆਰੀ ਕਰ ਰਹੇ ਸੀ, ਤੁਸੀਂ ਉਹਨੂੰ ਨਹੀਂ ਛੱਡਣਾ ਹੈਗਾ, ਤੁਸੀਂ ਉਹਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰੋ। ਪੂਰੀ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਆ ਬਹੁਤ ਵਧੀਆ ਹੋ ਜਾਣਗੇ ਅਤੇ ਔਰ ਪਹਿਲਾਂ ਦੀ ਤਰ੍ਹਾਂ ਸਾਰਾ ਕੁਛ ਹੀ ਠੀਕ ਚੱਲੂਗਾ ਔਰ ਤੁਸੀਂ ਆਪਣੇ ਜਿਹੜੇ ਪੇਪਰਾਂ ਦੀ ਤਿਆਰੀ ਆ ਉਹਨੂੰ ਆਪਣੇ ਜਾਰੀ ਰੱਖੋ। ਹੋਰ ਵੀ ਕੋਈ ਨਵੀਂ ਡੇਟ ਜਿਵੇਂ ਹੀ ਅਪਡੇਟ ਹੁੰਦੀ ਆ, ਜਿਵੇਂ ਹੀ ਨੋਟੀਫਿਕੇਸ਼ਨ ਆਉਂਦਾ, ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। Thank you so much.